चार आदमी ਸਾਡੇ ਬਾਹਰ ਜਿਹੜੇ ਸੀ ਬੈਠੇ ਸੀ ਉਹਨਾਂ ਕੋਲ ਡਾੜੀਆਂ ਵੱਡੀਆਂ ਡੰਗਾਂ ਕਰ ਦਿੰਦਾ ਸੀ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ ਭਤੀਜੇ ਨੂੰ ਫੋਨ ਕਰਤਾ ਕਿ ਮਨੀ ਇਸੇ ਸਾਡੇ ਘਰ ਨਾਲ ਕੋਈ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਉੱਤੇ ਰਾਜੋ ਓਨੀ ਦੇਰ ਨੂੰ ਐਵੇਂ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵਪਰ ਉਹ ਫੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਨ ਕੱਟ ਕੇ ਬਾਹਰ ਉਹਦੇ ਤੋਂ ਇੱਕ ਘੰਟੇ ਨੂੰ ਮਿੰਟ ਤਾਂ ਲੱਗ ਗਿਆ ਨਹੀਂ ਕਿ ਬਾੜ ਕੇ ਹੀ ਹੈਗਾ ਗ੍ਰੀਨ ਲੋਨ ਨੇ ਜਿਸ ਨੇ ਸੋੰਕੀਤਾਂ ਨਾਲ ਦੇਖਿਆ ਕਿ ਇਹ ਜਨਾਨੀ ਫੋਨ ਕਰਨ ਲੱਗੀ ਸਭ ਨੂੰ ਉਹ ਅੰਦਰ ਆ ਗਏ ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ ਸਾਡੇ ਘਰ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਛੱਡਾ ਜਿਹੜਾ ਉਹ ਸੀ ਉਹ ਕੁੰਡੀਆਂ ਤੋੜ ਕੇ ਅੰਦਰ ਆ ਗਏ ਇਹ ਸਾਰਾ ਕੁਝ ਮਤਲਬ ਪਰ ਮੇਰੀ ਜੀਂਦਰੀ ਜਨੀ ਨੇ ਪਾਈ ਹੋਈ ਸੀ ਲਾਗੀ ਇਹਨਾਂ ਦੇ ਵੀ ਸਿਰ 'ਚ ਉਹਨਾਂ ਨੇ ਬਹੁਤ ਜ਼ਿਆਦਾ ਖੱਟਾ ਮਾਰੀਆਂ ਉਹਨਾਂ ਕੋਲ 8 9 ਕੋਲ 20 ਜਹਾਜ਼ ਤੇ ਬਿਅਵਦੀਆਂ ਤਾਂ ਗੰਡੂਆਂ ਸੀ ਇਕਨੇ ਤੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲੋਂ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਔਰ ਕੀ ਕਹਿੰਦੇ ਥੈਨੀਆਂ ਛੂਨੀਆਂ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਐਸਲੀ ਯੋ ਯੂ ਨੋ ਦੇ ਹਸਪਤਾਲ ਦਾ ਆ ਰਿਹਾ ਸੀ ਪੁਲਿਸ ਨੇ ਮੇਰੇ ਪਤੀ ਜੀ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲਨੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਰਾ ਡਿਪੂ ਅਧਿਕਾਰ ਐ ਮਤਲਬ ਕਿ ਮਾਰਦਾ ਖੂਨ ਵੀ ਸੀ ਉਹ ਰਾਤ 1:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ ਉਸ ਲਈ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਵੀ ਫਾਇਰ ਕੀਤੇ ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਅਦ ਵਿੱਚ ਭੱਜ ਗਿਆ ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਰਕ ਕਰਨੇ ਸ਼ੁਰੂ ਕਰਤਾ ਫਿਰ ਹੀ ਅੰਦਰੋਂ ਫਾਇਰ ਕੀਤੇ ਜਿਹੜਾ ਕਿ ਉਹ ਭੱਜ ਗਏ ਹਾਂਜੀ ਭੋਜ ਦਾ ਸਾਰਾ ਸੋਨਾ ਲੈ ਗਏ ਜੀ ਥਟਾ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ ਸਾਡੇ ਕਿਹਨੇ ਲੱਗੀਆਂ ਵੱਡੇ ਭਾਈ ਦੇ ਲੱਗੀਆਂ ਫੂਖੜ ਜਿਹੇ ਲੱਗੀਆਂ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡੰਗਾ ਮਾਰੇ ਅਸੀਂ ਜਦੋਂ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਸੀਗਾ ਪਰ ਪੁਲਿਸ ਨੇ 2 ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ ਉੱਥੇ ਜੀ ਜੀ ਰਾਤ ਦਾ ਮੈਨੂੰ ਕੋਈ 1:29:30 ਮਿੰਟ ਤੇ ਮਨੀਸ਼ ਦਾ ਫੋਨ ਆਇਆ ਵਾ ਇਸ ਦਾ ਇਸ ਦਾ ਜੋ ਬੰਦੇ ਪੈ ਗਿਆ ਅਸੀਂ ਇਧਰ ਨੋ 3 ਤੋਂ 4 ਮਿੰਟ ਜਿਆਦੀ ਕੋਰ ਸਾਰੀ ਅਸੀਂ ਇੱਥੇ ਬੋਧੇ ਆ ਤੇ ਉਹਨੇ ਜਦੋਂ ਸਿਰਫ 30 ਕਿਲੋ ਦਾ ਸਾਕ ਪਿਆ ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਜਰੇ ਆ ਸਾਡੀ ਗ੍ਰਿਫਤੀ ਹੋਣ ਦਾ ਫਲ ਲਵਾਂਗੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਹਿਸਾਲ ਬੜੀਆਂ ਸਖਤ ਦੰਤਾਂ ਦੇ ਵੀ ਬੰਦੇ ਕਿਸੇ ਤਰ੍ਹਾਂ ਫਸਨੇ ਨਹੀਂ ਆ ਉਹਨਾਂ ਨੂੰ ਫੜਿਆ ਗਿਆ ਸਮਾਨ ਦਾ ਸੋਨਾ ਪੋਲਾ ਲੈ ਕੇ ਗਏ ਨੇ ਜੀ ਇਹਦਾ ਇੱਕ ਆਫਿਸ ਸਾਹ ਦਲੋਚ ਹੈ ਇੱਕ ਜੈਨਾ ਦਟੂਰੀਆਂ ਉਹਨਾਂ ਦੇ ਸਪਲਾਈ ਹੈ ਜੀ ਵੱਡੇ ਸਿੱਪਦਾ ਕੋਈ ਬਾੜਿਆ ਨਹੀਂ